ਆਇਆ ਗੁਜਰਾਨ ਹੈ ਜੀ, ਗੁਜ਼ਾਰੇ ਵਾਸਤੇ ਮਾਲਕ ਦੇਈ ਜਾਂਦਾ ਸਾਨੂੰ ਜੀ। ਸਾਨੂੰ ਕੋਈ ਜ਼ਰੂਰਤ ਨਹੀਂ ਹੈ ਪੈਸੇ, ਸਾਡਾ ਤੇ ਗੁਜ਼ਾਰਾ ਹੋ ਰਿਹਾ ਜੀ।
ਹਾਂ।
ਲੋਕਾਂ ਨੂੰ ਖੁਸ਼ੀ ਹੁੰਦੀ ਜਦੋਂ ਅਸੀਂ ਖੜਦੇ ਜੀ ਬਣ ਕੇ ਜੀ।
ਹਾਂਜੀ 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 ਹਾਂਜੀ।
ਹਾਂਜੀ, ਕਿਰਤ ਕਰਨਾ ਤਾਂ ਮਾਲਕ ਨੇ ਦੱਸਿਆ ਜੀ, ਭਲਾ ਵੀ ਕਰਨਾ ਦੱਸਿਆ ਸੀ, ਜਿੰਨਾ ਕੁ ਹੋ ਸਕਦਾ ਜੀ ਸਾਤੋਂ ਫ੍ਰੀ ਸੇਵਾ ਵੀ ਮਹਾਰਾਜ ਲੱਦਾ ਹੀ ਜੀ।
ਹੂੰ।
ਨਹੀਂ ਹੈ
ਕਦੇ ਪਹਿਲਾਂ ਪਹਿਲਾਂ ਤਾਨੇ ਤਾਂ ਨਹੀਂ ਮਾਰੇ ਕਿਸੇ ਲੋਕਾਂ ਨੇ ਜਾਂ ਪਿੰਡ ਵਾਲਿਆਂ ਨੇ ਕਿ ਭਾਈ ਤੂੰ ਕਿਹੜੇ ਕੰਮ ਪੈ ਗਿਆ, ਸਰਦਾਰ ਬੰਦਾ ਹੈ, ਤੂੰ ਇੱਕ ਰੇਹੜੀ ਲਾ ਕੇ ਬਹਿ ਗਿਆ?
ਨਹੀਂ ਜੀ, ਨਹੀਂ ਹੈ, ਕਿਸੇ ਨੇ ਨਹੀਂ, ਕਿਸੇ ਨੇ ਨਹੀਂ ਸਾਨੂੰ ਜੀ, ਸਾਰਿਆਂ ਨੇ ਸਪੋਰਟ ਕਰੀ ਹੈ ਜੀ।
ਅੱਛਾ ਜੀ।
ਹਾਂ ਜੀ, ਚਲੋ ਚਲੋ ਦਿਲੋਂ ਤੋਂ ਸਪੋਰਟ ਕਰੀਏ, ਚਾਹੇ ਪੈਸੇ ਕਿ ਨਹੀਂ ਤੇ ਨਹੀਂ ਹੈ, ਦਿਲ ਤੋਂ ਵੀ ਸਾਡੇ ਗੱਲ ਖੜੇ ਹੈ ਜੀ ਮੁੰਡੇ ਜੀ ਸਾਰੇ ਸਾਰੇ।
ਹੂੰ ਹੂੰ। ਕੋਈ ਇੱਧਰ ਕੋਈ ਇੱਧਰ ਪ੍ਰਵਾਸੀ ਜਾਂ ਕੋਈ ਹੋਰ ਤੰਗ ਤਾਂ ਨਹੀਂ ਤੁਹਾਨੂੰ ਕਰਦਾ ਕਿ?
ਸਾਨੂੰ ਪ੍ਰਵਾਸੀ ਤੰਗ ਕਰਦੇ ਸੀ, ਮੁੰਡਿਆਂ ਦੀ ਰੇਹੜੀਆਂ ਨਹੀਂ ਸੀ ਲੱਗਣ ਦਿੰਦੇ।
ਅੱਛਾ ਜੀ।
ਮਹਾਰਾਜ ਜੀ ਮਹਾਰਾਜ ਜੀ ਨ- ਉਹਨਾਂ ਨੇ ਕਿਹਾ ਜੀ ਵੀ ਸ਼ਾਸਤਰ ਕੇ ਅਧੀਨ ਹੈ ਰਾਜ, ਫਿਰ ਸ਼ਾਸਤਰ ਦੇ ਅਧੀਨ ਹੈ ਜੀ ਰਾਜ, ਆਪਾਂ ਨੇ ਉਹ ਰਾਜ ਕਰਕੇ ਦਿਖਾਇਆ ਜੀ।
ਹਾਂ ਹਾਂ ਹਾਂ। ਭਾਰਤ ਦੇਸ਼ ਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਕਿਹਾ ਜਾਂਦਾ ਹੈ ਤੇ ਜ਼ਿਆਦਾਤਰ ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਪਚਾਨਵੇਂ ਪਰਸੈਂਟ ਕੁਰਬਾਨੀਆਂ ਸਿੱਖਾਂ ਦਿੱਤੀਆਂ ਨੇ ਤੇ ਗੁਰੂ ਸਾਹਿਬ ਨੇ ਸਾਨੂੰ ਹੱਥੀਂ ਕਿਰਤ ਕਰਨਾ ਸਿਖਾਇਆ ਹੈ, ਹੱਥੀਂ ਕੰਮ ਕਰਕੇ ਰੋਟੀ ਖਾਣਾ ਸਿਖਾਇਆ ਹੈ। ਕਈ ਲੋਕ ਪੰਜਾਬ ਨੂੰ ਅਨੇਕਾਂ ਤਰ੍ਹਾਂ ਭੰਡ ਰਹੇ ਨੇ ਕਿ ਪੰਜਾਬ ਨਸ਼ੇੜੀ ਹੋ ਚੁੱਕਾ ਹੈ, ਪੰਜਾਬ ਦੇ ਮੁੰਡੇ ਨਸ਼ੇੜੀ ਹੋ ਚੁੱਕੇ ਨੇ, ਪਰ ਅੱਜ ਕੱਲ ਨੌਜਵਾਨ ਵਿਦੇਸ਼ਾਂ ਵੱਲ ਵੀ ਜਾ ਰਹੇ ਨੇ, ਪਰ ਵਿਦੇਸ਼ਾਂ ਤੋਂ ਮੋੜਾ ਕਿਵੇਂ ਪਵੇਗਾ? ਆਪਣੇ ਹੱਥੀਂ ਕਿਰਤ ਕਰਨੀ ਪਵੇਗੀ। ਦੂਜੇ ਪਾਸੇ ਆਪਣੇ ਬੱਚਿਆਂ ਨੂੰ ਵੀ ਸਿਖਾਉਣਾ ਪਵੇਗਾ ਕਿ ਆਪਣੇ ਪੰਜਾਬ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਰਹਿ ਕੇ ਕੰਮ ਕੀਤਾ ਜਾਵੇ। ਤਾਂ ਇੱਕ ਤੁਹਾਨੂੰ ਸਟਾਲ ਦਿਖਾਉਣ ਲੱਗੇ ਆ, ਤੁਸੀਂ ਦੇਖੋ ਕਿ ਗੁਰਸਿੱਖ ਫੈਮਿਲੀ ਹੈ ਜਿਨ੍ਹਾਂ ਨੇ ਬਰਗਰਾਂ ਦਾ ਕੰਮ ਸ਼ੁਰੂ ਕੀਤਾ ਹੋਇਆ ਕਾਫੀ ਅ, ਸਾਲਾਂ ਤੋਂ। ਪਹਿਲਾਂ ਪਿੰਡ ਦੇ ਵਿੱਚ ਸੀ, ਪਰ ਹੁਣ ਜਿਹੜੇ ਇੱਕ ਮੇਨ ਹਾਈਵੇ ਦੇ ਉੱਤੇ, ਰੋਡ ਦੇ ਉੱਤੇ ਜਿਹੜੀ ਇਹਨਾਂ ਵੱਲੋਂ ਸਟਾਲ ਲਗਾਈ ਹੋਈ ਹੈ, ਤਾਂ ਹੱਥੀਂ ਕਿਰਤ ਕਰ ਰਹੇ ਨੇ। ਪੂਰਾ ਪਰਿਵਾਰ ਗੁਰਸਿੱਖ ਹੈ। ਤੁਸੀਂ ਦੇਖੋ ਕਿ ਅੰਮ੍ਰਿਤਧਾਰੀ ਹੈ ਬਿਲਕੁਲ। ਮੈਂ ਅ, ਅ, ਦਿਖਾਵਾਂਗਾ ਕੈਮਰੇ ਤੋਂ ਜ਼ੂਮ ਕਰਕੇ। ਦੇਖੋ ਦੋਨੇ ਜਿਹੜਾ ਫੈਮਿਲੀ ਨੇ, ਅ, ਮੀਆਂ ਬੀਬੀ ਦੋਨੋਂ, ਦੇਖੋ ਤੁਸੀਂ ਕਿਵੇਂ ਆਪਣੀ ਹੱਥੀਂ ਕਿਰਤ ਕਰ ਰਹੇ ਨੇ। ਉਹ ਵੀ ਨਾਲ ਦੀ ਨਾਲ ਮਦਦ ਕਰਾ ਰਹੇ ਨੇ ਪਰਿਵਾਰ ਦੇ ਮੈਂਬਰ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਦੇਖੋ ਪਰਿਵਾਰ ਨਾਲ ਨਾ ਰਹੇ, ਪਰਿਵਾਰ ਨਾਲ ਦੀ ਜ਼ਰੂਰਤ ਹੋਵੇ। ਤੁਸੀਂ ਦੇਖੋ ਕਿ ਨਿਊਡਲ ਤੇ ਨਾਲ ਜਿਹੜੇ ਬਰਗਰ ਬਣਾਏ ਜਾ ਰਹੇ ਨੇ, ਤੁਸੀਂ ਦੇਖੋ ਕਿ ਇਹ ਸਪਰਿੰਗ ਰੋਲ ਨੇ, ਤਾਂ ਇਸ ਤਰੀਕੇ ਦੀ ਜਿਹੜੀ ਆਈਟਮਾਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਭਾਈ ਸਾਹਿਬ ਵੱਲੋਂ। ਤਾਂ ਇਹ ਬਹੁਤ ਸੋਹਣੀ ਤਸਵੀਰ ਸੀ। ਜਦੋਂ ਅਸੀਂ ਰੋਡ ਤੇ ਲੰਘੇ ਜਾ ਰਹੇ ਸੀ ਤਾਂ ਸਾਨੂੰ ਬਹੁਤ ਵਧੀਆ ਲੱਗਿਆ ਕਿ ਜਦੋਂ ਸਾਡਾ ਗੁਰਸਿੱਖ ਭਾਈ, ਕੋਈ ਸਰਦਾਰ ਭਾਈ ਆਪਣਾ ਕੰਮ ਹੱਥੀਂ ਕਿਰਤ ਕਰਦਾ ਹੈ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਐਪਰੀਸ਼ੀਏਟ ਜ਼ਰੂਰ ਕਰਨਾ ਚਾਹੀਦਾ, ਅੱਗੇ ਲੋਕਾਂ ਤੱਕ ਜ਼ਰੂਰ ਲੈ ਜਾਣਾ ਕਿ ਤਾਂ ਕਿ ਹੋਰ ਵੀ ਲੋਕ ਇਹਨਾਂ ਤੋਂ ਪ੍ਰੇਰਿਤ ਹੋ ਕੇ ਆਪਣਾ ਕੰਮਕਾਰ ਕਰ ਸਕਣ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਭਾਈ ਸਾਹਿਬ, ਕਿਹੜਾ ਪਿੰਡ ਹੈ ਜੀ?
ਹਾਂਜੀ, ਪਿੰਡ ਸਾਡਾ ਰਾਣੀ ਮਾਜਰਾ ਤੇ ਜੀ ਅਸੀਂ ਜੀ ਸੱਤ ਸਾਲਾਂ ਦੋ ਹਜ਼ਾਰ ਸੱਤ ਤੋਂ ਜੀ ਅਸੀਂ ਇਹ ਨੂਡਲ ਬਰਗਰ ਦਾ ਕੰਮ ਕਰਦੇ ਹਾਂ ਜੀ।
ਦੋ ਸੱਤ ਸਾਲ ਤੋਂ?
ਅਸੀਂ ਹਾਂ, ਸਨ ਦੋ ਹਜ਼ਾਰ ਸੱਤ।
ਦੋ ਹਜ਼ਾਰ ਸੱਤ ਤੋਂ, ਅੱਛਾ। ਹੂੰ ਹੂੰ
ਹਾਂਜੀ, ਦੋ ਹਜ਼ਾਰ ਸੱਤ ਤੋਂ ਅਸੀਂ ਪਹਿਲਾਂ ਪਿੰਡ ਦੇ ਵਿੱਚ ਕੰਮ ਕਰਦੇ ਸੀ।
ਹੂੰ
ਕੁਝ ਸੱਤ ਅੱਠ ਮਹੀਨੇ ਤੋਂ ਜੀ ਅਸੀਂ ਇਹ ਰੋਡ ਤੋਂ, ਕਿਉਂਕਿ ਭਈਆ ਬਹੁਤ ਜ਼ਿਆਦਾ ਆ ਚੁੱਕਿਆ ਸੀ, ਭਈਆ ਆਉਣ ਦੇ ਕਾਰਨ ਹੀ ਸਾਡੇ ਪਿੰਡ ਦੇ ਗ੍ਰਾਹਕ ਘੱਟ ਚੁੱਕੇ ਸੀ।
ਹੂੰ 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 ਹਾਂਜੀ।
ਜਦੋਂ ਤੋਂ ਅਸੀਂ ਬਾਹਰ ਆਏ ਹਾਂ ਤਾਂ ਉਸ ਟਾਈਮ ਤੋਂ ਸਾਡੇ ਕੋਲ ਬਹੁਤ ਵਧੀਆ, ਸਾਡੇ ਪੰਜਾਬੀ ਬੰਦੇ ਬਹੁਤ ਰਿਸਪੌਂਸ ਦੇ ਰਹੇ ਆ ਜੀ।
ਹੂੰ ਹੂੰ
ਕੰਮ ਸਾਡਾ ਬਹੁਤ ਵਧੀਆ ਹੈ ਜੀ ਤੇ ਮੇਰਾ ਪਰਿਵਾਰ ਸ- ਗੁਰਸਿੱਖ ਨਾਲ ਫੈਮਿਲੀ ਨਾਲ ਬਿਲੋਂਗ ਬਿਲੋਂਗ ਕਰਦੇ ਆ ਜੀ।
ਬੁਲਾ ਲਓ ਮਾੜਾ ਜਿਹਾ, ਹਾਂ। ਹਾਂਜੀ, ਆ ਜਾਓ।
ਸਾਰੇ ਬੱਚ- ਸਾਡੇ ਕੰਮ ਕਰਨ ਵਾਲੇ ਆ ਜੀ।
ਹੂੰ।
ਤੇ ਅਸੀਂ ਸਾਫ ਸੁਥਰਾ ਖਾਣਾ ਖਿਲਾਉਂਦੇ ਆ ਜੀ। ਆਹ ਤੁਹਾਡੇ ਸਾਹਮਣੇ ਪਿਆ ਜੀ, ਦੇਖੋ ਜੀ।
ਕੀ ਕੀ ਪਾਇਆ ਜਾਂਦਾ ਜੀ ਇਹਦੇ ਚ ਨਿਊਡਲ ਦੱਸ ਦਿਓ ਤੁਸੀਂ।
ਇਹਦੇ ਵਿੱਚ ਤੇ ਸ਼ਿਮਲਾ ਮਿਰਚ ਤੇ ਪਿਆਜ਼ ਜੀ, ਗਾਜਰ ਵਗੈਰਾ, ਗੋਭੀ ਕੱਟੀ ਜਾਂਦੀ ਹੈ ਜੀ।
ਹੂੰ ਹੂੰ
ਜੋ ਅਸੀਂ ਇਹ ਨਿਊਡਲ ਤਿਆਰ ਕਰਦੇ ਜੀ, ਇੱਕ ਇੱਕ ਜਿਹੜਾ ਚੱਲ ਗਿਆ ਜੀ ਟ੍ਰੈਂਡ ਹੈ ਅਜੀਨੋਮੋਟੋ ਦਾ ਜੀ, ਇਹ ਬਹੁਤ ਅਸੀਂ ਬਹੁਤ ਘੱਟ ਯੂਜ਼ ਕਰਦੇ।
ਹਾਂ ਹਾਂ
ਜ਼ਿਆਦਾਤਰ ਜੀ ਅਸੀਂ ਇਹਨੂੰ ਖਰਾਬ ਕਰਦੇ ਜੀ, ਜੋ ਇਹ ਕਿਡਨੀਆਂ ਤੇ ਅਸਰ ਕਰਦਾ ਬਹੁਤ ਜ਼ਿਆਦਾ ਜੀ।
ਇਹ ਖਰਾਬ ਕਰੋ ਜੀ ਨੋਮੇਟੋ ਕੋਈ। ਹੂੰ ਹੂੰ
ਬਈਏ ਜੀ ਜਿਹੜੇ ਉਹ ਟੇਸਟ ਬਣਾਉਣ ਵਾਸਤੇ ਇਹ ਜ਼ਿਆਦਾ ਯੂਜ਼ ਕਰਦੇ ਆ ਜੀ।
ਅੱਛਾ, ਕਦੇ ਦੁੱਖ ਵੀ ਲੱਗਦਾ ਕਿ ਆਪਣੇ ਪੰਜਾਬੀ ਜਦੋਂ ਕਿਤੇ ਪ੍ਰਵਾਸੀ ਦੀ ਰੇਹੜੀ ਤੇ ਖੜੇ ਹੋਣ, ਇੱਕ ਪਾਸੇ ਤੁਹਾਡੀ ਸਟਾਲ ਲੱਗੀ ਹੋਈ ਹੈ, ਦੂਜੇ ਪ੍ਰਵਾਸੀ ਕੋਲ ਜਾ ਰਹੇ ਨੇ, ਕਦੇ ਦੁੱਖ ਵੀ ਲੱਗਦਾ ਕਿ ਕਿੱਧਰ ਜਾਂਦੇ?
ਹਾਂਜੀ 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 ਹਾਂਜੀ। ਦੁੱਖ ਤਾਂ ਲੱਗਦਾ ਹੀ ਹੈ ਜੀ, ਕਿਉਂਕਿ ਜੀ ਜਦੋਂ ਅਸੀਂ ਪੰਜਾਬੀ ਬੰਦੇ ਆ ਜੀ, ਸਾਫ ਸੁਥਰਾ ਖਿਲਾਉਣਾ ਚਾਹੁੰਦੇ ਹਾਂ, ਕਿਉਂਕਿ ਉਹ ਚੰਦ ਪੈਸਿਆਂ ਪਿੱਛੇ ਜੀ ਉਹ ਆਪਣੇ ਸਸਤੇ ਭਾਅ ਦੇ ਦੇਖ ਕੇ ਜੀ ਉਹਨਾਂ ਨੂੰ ਉਧਰ ਨਿਕਲ ਜਾਂਦੇ ਆ ਜੀ।
ਹਾਂ ਹੂੰ ਹੂੰ ਚਲੇ ਜਾਂਦੇ ਆ, ਹਾਂ।
ਹਾਂਜੀ
ਅੱਛਾ, ਗੁਰੂ ਸਾਹਿਬ ਨੇ ਸਾਨੂੰ ਹੱਥੀਂ ਕਿਰਤ ਕਰਨਾ ਸਿਖਾਇਆ, ਤਾਂ ਤੁਸੀਂ ਬਹੁਤ ਸੋਹਣੇ ਲੱਗੇ ਦੋਨੇ, ਦਸਤਾਰਾਂ ਸਜਾਈਆਂ ਹੋਈਆਂ ਇਹਨਾਂ ਨੇ, ਅਮ, ਬੀਬੀ ਨੇ ਦਵਾ- ਦਮਾਲਾ ਸਜਾਇਆ ਹੋਇਆ, ਤੁਸੀਂ ਵੀ ਬਹੁਤ ਸੋਹਣੀ ਦਸਤਾਰ ਸਜਾਈ ਹੈ।
ਹਾਂ ਹਾਂਜੀ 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 ਹਾਂਜੀ
ਤਾਂ ਕਿੰਨਾ ਕੁ ਲੋਕ ਦੇਖ ਕੇ ਵੀ ਬੜੇ ਖੁਸ਼ ਹੁੰਦੇ ਹੋਣੇ ਤੁਹਾਨੂੰ ਦੋਨਾਂ ਨੂੰ ਜੋੜੇ ਨੂੰ ਜੀ?
ਜੀ ਹਾਂਜੀ, ਸਾਨੂੰ ਪ੍ਰਭਾਵਿਤ ਬਹੁਤ ਹੁੰਦੇ ਆ ਸਾਡੇ ਕੋਲ ਫੈਮਿਲੀ ਵਾਲੇ ਜੀ ਜਾਂ ਹੋਰ ਬਾਹਰ ਦੇ ਜੀ।
ਹੂੰ ਹੂੰ ਹੂੰ
ਹੁਣ ਸਾਨੂੰ ਪੰਜਾਬੀ ਬੰਦਿਆਂ ਦਾ ਬੜਾ ਰਿਸਪੌਂਸ ਹੈ ਜੀ, ਐਸੀ ਕੋਈ ਨਹੀਂ ਵੀ ਹੁਣ ਥੋੜ੍ਹਾ ਜਿਹਾ ਉੱਧਰ ਤੋਂ ਪ੍ਰਭਾਵ ਪੈ ਗਿਆ, ਕਿਉਂਕਿ ਸਾਡੇ ਮੁੰਡੇ ਪੰਜਾਬੀ ਲੱਗ ਗਏ, ਇਹ ਆਪਣਾ ਭਰਾ ਹੈ ਜੀ ਇਹ।
ਹੂੰ ਹਾਂਜੀ। ਅੱਛਾ, ਹੋਰ ਮੁੰਡੇ ਤੁਸੀਂ ਅੱਗੇ ਲਾ ਰਹੇ ਹੋ?
ਹਾਂਜੀ ਹਾਂਜੀ, ਆਪਾਂ ਨੇ ਤਿੰਨ ਮੁੰਡਿਆਂ ਨੂੰ ਜੀ ਕੰਮ ਕਰਾ ਚੁੱਕੇ ਜੀ।
ਹੂੰ
ਇੱਕ ਤਾਂ ਜੀ ਹੁਣੇ ਟੇਬਲ ਲਾਇਆ ਜੀ,
ਹਾਂਜੀ। ਅੱਛਾ।
ਟੇਬਲ ਹੁਣੇ ਲਾਇਆ ਜੀ ਪਿੱਛੇ ਜੀ ਆ ਦੋ ਕੁ ਦਿਨ ਹੋਏ ਜੀ।
ਹਾਂ ਹੂੰ
ਆਪਾਂ ਨੇ ਜੀ ਇੱਕ ਬਲੋਲਪੁਰ ਦੇ ਵਿੱਚ ਮੁੰਡੇ ਦਾ ਟੇਬਲ ਲਾਇਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਕੀ ਕੌਣ ਪਰਿਵਾਰ ਦੇ ਵਿੱਚ ਕੌਣ ਕੌਣ ਨੇ ਜੀ ਤੁਹਾਡੇ?
ਮੇਰੇ ਪ- ਪਰਿਵਾਰ ਦੇ ਵਿੱਚ ਮੇਰੀ ਮਾਤਾ ਜੀ, ਡੈਡੀ ਸਾਡੇ ਡੈਥ ਹੋ ਗਈ, ਤੇ ਤਿੰਨ ਅਸੀਂ ਭਰਾ ਹੈ ਜੀ।
ਹਾਂ,
ਤਿੰਨਾਂ ਦੇ ਅਸੀਂ ਕੰਮ ਅਲੱਗ-ਅਲੱਗ ਹੀ ਹੈ ਸਾਡੇ, ਅਲੱਗ-ਅਲੱਗ ਹੈ ਜੀ।
ਅਲੱਗ ਅਲੱਗ ਕੀਤਾ ਹੋਇਆ। ਬੱਚੇ ਅੱਗੇ ਤੁਹਾਡੇ ਤੁਹਾਡੀ ਸਿੱਖੀ ਲਾਈਨ 'ਚ ਸਾਰੇ?
ਸਾਰੇ ਸਿੱਖੀ ਲਾਈਨ 'ਚ, ਪੂਰਾ ਪਰਿਵਾਰ ਸਿੱਖੀ ਲਾਈਨ ਦਾ ਜੀ।
ਸਿੱਖੀ ਲਾਈਨ 'ਚ ਹੈ ਜੀ।
ਹਾਂਜੀ ਹਾਂਜੀ
ਅੱਛਾ, ਜਦੋਂ ਹੱਥੀਂ ਕਿਰਤ ਕਰਦਾ ਬੰਦਾ ਜੀ, ਤਾਂ ਤੁਸੀਂ ਕਰ ਰਹੇ ਹੋ ਕੰਮ, ਛੋਟਾ ਵੱਡਾ ਕੋਈ ਨਹੀਂ ਹੁੰਦਾ, ਇਹ ਲੋਕਾਂ ਦੀ ਸੋਚ ਵੱਡੀ ਛੋਟੀ ਹੁੰਦੀ ਹੈ ਜੀ, ਹੈ ਨਾ?
ਹਾਂਜੀ। ਨਹੀਂ ਜੀ। ਹਾਂਜੀ ਹਾਂਜੀ ਹਾਂਜੀ।
ਪਰ ਕਿੰਨਾ ਕੁ ਸਕੂਨ ਮਿਲਦਾ ਸ਼ਾਮ ਨੂੰ ਤੁਸੀਂ ਮਿਹਨਤ ਕਰਕੇ ਪੈਸੇ ਗਿਣਦੇ ਹੋ ਤਾਂ ਕਿੰਨਾ ਕੁ ਲੱਗਦਾ?
ਨਹੀਂ ਜੀ, ਬੜਾ ਸਕੂਨ ਹੈ ਜੀ।
ਹਾਂ
ਦੇਖੋ ਜੀ, ਮਾਇਆ ਗੁਜਰਾਨ ਹੈ ਜੀ, ਗੁਜ਼ਾਰੇ ਵਾਸਤੇ ਮਾਲਕ ਦੇਈ ਜਾਂਦਾ ਸਾਨੂੰ ਜੀ। ਸਾਨੂੰ ਕੋਈ ਜ਼ਰੂਰਤ ਨਹੀਂ ਹੈ ਪੈਸੇ, ਸਾਡਾ ਤਾਂ ਗੁਜ਼ਾਰਾ ਹੋ ਰਿਹਾ ਜੀ।
ਹਾਂ
ਲੋਕਾਂ ਨੂੰ ਖੁਸ਼ੀ ਹੁੰਦੀ ਜਦੋਂ ਅਸੀਂ ਖੜਦੇ ਜੀ ਆਣ ਕੇ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਕਿਰਤ ਕਰਨਾ ਤਾਂ ਮਾਲਕ ਨੇ ਦੱਸਿਆ ਜੀ, ਭਲਾ ਵੀ ਕਰਨਾ ਦੱਸਿਆ ਸੀ, ਜਿੰਨਾ ਕੁ ਹੋ ਸਕਦਾ ਜੀ ਸਾਤੋਂ ਫ੍ਰੀ ਸੇਵਾ ਵੀ ਮਹਾਰਾਜ ਲੱਦਾ ਹੀ ਜੀ, ਹਰ ਰੋਜ਼ ਦੀ ਸੇਵਾ ਹੈ ਜੀ ਸਾਡੀ ਜੀ।
ਹੂੰ ਅੱਛਾ ਜੀ। ਅੱਛਾ ਜੀ।
ਹਾਂਜੀ
ਕਈ ਜਿੱਦਾਂ ਹੁਣ ਮੰਨ ਲਓ ਤੁਹਾਨੂੰ ਲੱਗਦਾ ਹੋਣਾ ਕਿ ਇਹ ਬੰਦਾ ਚਲੋ ਪ- ਕਈ ਵਾਰ ਕਹਿ ਦਿੰਦਾ ਕਿ ਮੈਨੂੰ ਖਿਲਾ ਦਿਓ, ਮੇਰੇ ਕੋਲ ਪੈਸੇ ਨਹੀਂ ਅੱਜ, ਐਦਾਂ ਦੇ ਵੀ ਬਹੁਤ ਆਉਂਦੇ ਹੋਣੇ, ਕਿਉਂਕਿ ਸਿੱਖ ਦਾ ਦਿਲ ਬਹੁਤ ਦਰਿਆ ਹੁੰਦਾ ਹੈ, ਦਿਲ ਦਰਿਆ।
ਜੀ ਜੀ ਹਾਂਜੀ ਹਾਂਜੀ, ਬਹੁਤ ਜ਼ਿਆਦੇ ਆਉਂਦੇ ਜੀ। ਹਾਂਜੀ ਹਾਂ। ਦੇਖੋ ਜੀ, ਅਸੀਂ ਵੀ ਬਹੁਤ ਨੀਚੇ ਤੋਂ ਬਿਲੋਂਗ ਹੋਏ ਆ ਜੀ ਕੰਮ ਤੋਂ ਜੀ, ਅਸੀਂ ਬਹੁਤ ਥੱਲੇੋਂ ਉੱਠੇ ਆ ਜੀ।
ਹੂੰ ਹੂੰ ਹਾਂਜੀ। ਹੂੰ
ਸਾਡਾ ਮਨ ਨਹੀਂ ਕਰਦਾ ਜੀ, ਅਸੀਂ ਤੇ ਕਿਸੇ ਨੂੰ ਵਾਪਸੀ ਮੋੜਦੇ ਹੀ ਨਹੀਂ ਹੈ ਜੀ।
ਕਦੇ ਪਹਿਲਾਂ ਪਹਿਲਾਂ ਤਾਨੇ ਤੋਂ ਨਹੀਂ ਮਾਰੇ ਕਿਸੇ ਲੋਕਾਂ ਨੇ ਜਾਂ ਪਿੰਡ ਵਾਲਿਆਂ ਨੇ ਕਿ ਭਾਈ ਤੂੰ ਕਿਹੜੇ ਕੰਮ ਪੈ ਗਿਆ, ਸਰਦਾਰ ਬੰਦਾ ਹੈ, ਤੂੰ ਇੱਕ ਰੇਹੜੀ ਲਾ ਕੇ ਬਹਿ ਗਿਆ?
ਨਹੀਂ ਜੀ ਨਹੀਂ, ਇਹ ਕਿਸੇ ਨੇ ਨਹੀਂ, ਸਾਨੂੰ ਜੀ ਸਾਰਿਆਂ ਨੇ ਸਪੋਰਟ ਕਰੀ ਹੈ ਜੀ ਇਹਨੇ।
ਅੱਛਾ ਜੀ।
ਹਾਂ ਜੀ, ਚਲੋ ਚਲੋ ਦਿਲੋਂ ਤੋਂ ਸਪੋਰਟ ਕਰੀਏ, ਚਾਹੇ ਪੈਸੇ ਕਿ ਨਹੀਂ ਤੇ ਨਹੀਂ ਹੈ, ਦਿਲ ਤੋਂ ਜੀ ਸਾਡੇ ਗੱਲ ਖੜੇ ਹੈ ਜੀ ਮੁੰਡੇ ਜੀ ਸਾਰੇ।
ਹੂੰ ਹੂੰ ਕੋਈ ਇੱਧਰ ਪ੍ਰਵਾਸੀ ਜਾਂ ਕੋਈ ਹੋਰ ਤੰਗ ਤਾਂ ਨਹੀਂ ਤੁਹਾਨੂੰ ਕਰਦਾ ਕਿ?
ਸਾਨੂੰ ਪ੍ਰਵਾਸੀ ਤੰਗ ਕਰਦੇ ਸੀ, ਮੁੰਡਿਆਂ ਦੀ ਰੇਹੜੀਆਂ ਨਹੀਂ ਸੀ ਲੱਗਣ ਦਿੰਦੇ।
ਅੱਛਾ ਜੀ।
ਮਹਾਰਾਜ ਜੀ ਨ- ਉਹਨਾਂ ਨੇ ਕਿਹਾ ਜੀ ਵੀ ਸ਼ਾਸਤਰ ਕੇ ਅਧੀਨ ਹੈ ਰਾਜ, ਫਿਰ ਸ਼ਾਸਤਰ ਦੇ ਅਧੀਨ ਹੈ ਜੀ ਰਾਜ, ਆਪਾਂ ਨੇ ਉਹ ਰਾਜ ਕਰਕੇ ਦਿਖਾਇਆ ਜੀ।
ਹਾਂ ਹਾਂ ਹਾਂ।
ਅਸੀਂ ਜਦੋਂ ਮਰਜ਼ੀ ਚੱਲ ਕੇ ਅਸੀਂ ਆਪਣੇ ਮੁੰਡੇ ਦੀ ਉੱਥੇ ਰੇਹੜੀ ਫਿੱਟ ਕਰਾਤੀ। ਅਸੀਂ ਵੀ ਜਦੋਂ ਚਾਹੇ ਤਾਂ ਅਸੀਂ ਹਟਾ ਚੱਕਦੇ ਜੀ ਰੇਹੜੀਆਂ ਜੀ।
ਅੱਛਾ ਜੀ।
ਪਰਸੋਂ ਅਸੀਂ ਉਹਨਾਂ ਦੀਆਂ ਭਈਆਂ ਦੀਆਂ ਰੇਹੜੀਆਂ ਹਟਾ ਕਰਕੇ ਅਸੀਂ ਆਪਣੇ ਪੰਜਾਬੀ ਦੀ ਉੱਥੇ ਸੈਟਲ ਕਰਵਾਇਆ ਜੀ।
ਵਾਹ ਜੀ ਵਾਹ ਜੀ, ਬਹੁਤ ਵਧੀਆ। ਅੱਛਾ, ਇੱਕ ਤੁਸੀਂ ਇਹ ਦੱਸ ਦਿਓ, ਤੁਸੀਂ ਨਾਲ ਸਾਥ ਦੇ ਰਹੇ ਹੋ ਤਾਂ ਇੱਕ ਘਰ ਦੇ ਵਿੱਚ ਤਾਂ ਕੰਮ ਕਰਨਾ ਹੀ ਪੈਂਦਾ ਰੋਟੀ ਪਾਣੀ ਦਾ, ਪਰ ਦੂਜੇ ਪਾਸੇ ਤੁਸੀਂ ਇਹ ਸਟਾਲ ਤੇ ਵੀ ਕੰਮ ਕਰਾ ਰਹੇ ਹੋ, ਬਹੁਤ ਵਧੀਆ।
ਹਾਂਜੀ। ਹਾਂਜੀ ਹਾਂ
ਕਿਵੇਂ ਲੱਗਦਾ ਜੀ?
ਹਾਂਜੀ, ਬਹੁਤ ਵਧੀਆ ਜੀ, ਗੈਲ ਖੜੇ ਆ ਜੀ ਗੈਲ।
ਹੂੰ ਹੂੰ ਖੁਸ਼ੀ ਹੁੰਦੀ ਹੈ?
ਹਾਂਜੀ। ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਜੀ ਗੈਲ।
ਸ਼- ਸ਼ਾਮ ਤੱਕ ਤੁਹਾਡਾ ਗੁਜ਼ਾਰਾ ਜਿਹੜਾ ਪੈਸੇ ਦਾ ਇਸ ਜਗ੍ਹਾ ਤੋਂ ਕਮਾ ਕੇ ਹੋ ਜਾਂਦਾ ਹੈ?
ਹਾਂਜੀ। ਹਾਂਜੀ ਹਾਂਜੀ, ਐਨ ਵਧੀਆ ਹੋ ਜਾਂਦਾ ਜੀ ਗੁਜ਼ਾਰਾ।
ਦੱਸ ਰਹੇ ਭਾਈ ਸਾਹਿਬ ਕਿ ਦੋ ਹਜ਼ਾਰ ਸੱਤ ਤੋਂ ਕਰ ਰਹੇ ਹਾਂ ਅਸੀਂ ਕੰਮ, ਤਾਂ ਤੁਸੀਂ ਨਾਲ ਹੀ ਸਾਥ ਦੇ ਰਹੇ ਹੋ?
ਹਾਂਜੀ, ਇਹ ਤਾਂ
ਹੂੰ
ਦੋ ਹਜ਼ਾਰ ਸੱਤ।
ਸ਼ਾਮ ਨੂੰ ਵੀ ਦਿਨ ਵਿੱਚ ਜੋਬ ਕਰਦਾ ਜੀ, ਸ਼ਾਮ ਨੂੰ ਇਹ ਇੱਥੇ ਸੈੱਟ ਕਰਕੇ ਦੇ ਦਿੰਦੇ ਜੀ ਇਹਨਾਂ ਨੂੰ।
ਹੂੰ ਹੂੰ ਤਾਂ ਲੱਗਦਾ ਗੁਰੂ ਸਾਹਿਬ ਨੇ ਜਿਹੜਾ ਇੱਕ ਕਿਹਾ ਸੀ ਕਿ ਮੇਰਾ ਸਿੱਖ ਕਦੇ ਵੀ ਚੋਰੀ ਨਹੀਂ ਕਰੇਗਾ, ਕਦੇ ਭੁੱਖਾ ਨਹੀਂ ਮਰੇਗਾ, ਤਾਂ ਲੱਗਦਾ ਕਿ ਹੱਥੀਂ ਕਿਰਤ ਕਮਾਈ ਜਿਹੜੀ ਕੀਤੀ ਜਾ ਰਹੀ ਹੈ, ਉਹ ਗੁਰੂ ਸਾਹਿਬ ਦੇ ਤੁਸੀਂ ਬਚਨ ਚੱਲ ਰਹੇ ਹੋ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਐਨ ਵਧੀਆ ਜੀ, ਗੁਰੂਆਂ ਨੇ ਬਹੁਤ ਬੜੀ ਉਹ ਦਿੱਤੀ ਵੀ ਆ ਜੀ ਸਾਨੂੰ ਤਾਂ, ਬਹੁਤ ਖੁਸ਼ ਆ ਜੀ ਅਸੀਂ।
ਹੂੰ ਹੂੰ
ਇਹ ਅਪਾਰ ਕਿਰਪਾ ਜੀ ਸਾਡੀ ਤੇ ਜੀ ਮਹਾਰਾਜ ਦੀ ਹੋ ਜੀ।
ਅੱਛਾ, ਜਿੱਤਰ ਹਾਂ ਹੂੰ ਅੱਛਾ
ਹਾਂਜੀ, ਦਸਮ ਪਿਤਾ ਨੇ ਜੀ ਜੋ ਸਾਨੂੰ ਸਿਧਾਂਤ ਦਿੱਤੇ ਸੀ, ਉਹਨਾਂ ਸਿਧਾਂਤਾਂ ਤੇ ਚੱਲਦੇ ਆ ਜੀ।
ਅੱਛਾ ਅੱਛਾ, ਇੱਕ ਹੋਰ ਵੀ ਹੁੰਦਾ, ਜਿੱਦਾਂ ਹੁਣ ਤੁਸੀਂ ਗੁਰਸਿੱਖ ਹੋ, ਗੁਰਸਿੱਖ ਬੰਦੇ ਤੇ ਇਹ ਵੀ ਹੁੰਦਾ ਕਿ ਸਾਫ ਸੁਥਰਾ ਖਿਲਾਏਗਾ, ਤੇ ਦੂਜੇ ਪਾਸੇ ਹਰ ਟਾਈਮ ਬੰਦੇ ਦੇ ਅੰਦਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਹੁੰਦਾ ਹੈ, ਤਾਂ ਉਹਦਾ ਵੀ ਅਸਰ ਪੈਂਦਾ ਕਿਤੇ ਨਾ ਕਿਤੇ, ਹੈ ਨਾ?
ਹਾਂਜੀ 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 ਹਾਂਜੀ, ਜੋ ਬਾਣੀ ਪੜ੍ਹੇਗਾ ਤੇ ਉਹਦਾ ਜੀ ਬਹੁਤ ਅਸਰ ਹੈ ਜੀ।
ਹਾਂ ਹਾਂਜੀ।
ਹਾਂਜੀ, ਨਾ ਤੇ ਕੰਮ ਦਾ ਅਸਰ ਨਹੀਂ ਹੈ ਜੀ ਆ, ਨਾ ਸਾਡੇ ਪੈਸੇ ਦਾ ਅਸਰ ਹੈ ਜੀ, ਸਾਨੂੰ ਗੁਰਬਾਣੀ ਦਾ ਬਹੁਤ ਅਸਰ ਹੈ ਜੀ।
ਤੇ ਇੱਕ ਹਾਂ ਗੁਰਬਾਣੀ ਦਾ, ਹਾਂ।
ਹਾਂਜੀ, ਗੁਰਬਾਣੀ ਜਿਹੜਾ ਬ- ਬੱਚਾ ਗੁਰਬਾਣੀ ਪੜ੍ਹੇਗਾ, ਅਸੀਂ ਪੜ੍ਹਾਂਗੇ, ਤੁਸੀਂ ਪੜ੍ਹੋਗੇ ਤਾਂ ਉਹਦਾ ਪ੍ਰਭਾਵ ਹੀ ਹੈ ਜੀ।
ਅੱਛਾ, ਦੋ ਹਜ਼ਾਰ ਹੂੰ ਹੂੰ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਸਟਾਲ ਤੋਂ ਜਿਹੜਾ ਤੁਸੀਂ ਕਮਾਇਆ, ਕੀ ਹੁਣ ਤੱਕ ਖੱਟਿਆ ਤੁਸੀਂ, ਕੀ ਤੁਹਾਨੂੰ ਲੱਗਿਆ?
ਹਾਂਜੀ, ਦੇਖੋ ਜੀ, ਖੱਟਣਾ ਸਭ ਤੋਂ ਵੱਡੀ ਮਨੁੱਖਤਾ ਖੱਟੀ ਹੈ ਜੀ ਅਸੀਂ ਦਾ ਜੀ।
ਹਾਂ, ਅੱਛਾ ਜੀ।
ਹਾਂਜੀ, ਅਸੀਂ ਮਨੁੱਖਤਾ ਖੱਟੀ ਹੈ ਜੀ। ਪਰਿਵਾਰ ਸਾਡਾ ਗੁਰਸਿੱਖ ਹੋ ਗਿਆ ਜੀ ਜਦ ਤੋਂ ਜੀ, ਮਤਲਬ ਸਤਾਰਾਂ ਮੈਂਬਰ ਹੈ ਜੀ, ਸਤਾਰਾਂ ਮੈਂਬਰ ਦੇ ਸਤਾਰਾਂ ਮੈਂਬਰ ਹੀ ਸਾਡੇ ਗੁਰਸਿੱਖ ਹੈ ਜੀ।
ਹਾਂ ਹਾਂ। ਸਰ ਗੁਰਸਿੱਖ।
ਇਹ ਸਭ ਤੋਂ ਬੜੀ ਅਸੀਂ ਜੀ ਜਿਹੜੀ ਜ਼ਿੰਦਗੀ ਦੇ ਵਿੱਚ ਖੱਟਤ ਖੱਟਣੀ ਅਸੀਂ ਉਹ ਹੈ ਜੀ, ਇਹ ਖੱਟ ਚੁੱਕੇ ਆ ਜੀ, ਬਸ ਸਾਨੂੰ ਹੋਰ ਸਾਨੂੰ ਜ਼ਰੂਰਤ ਨਹੀਂ ਹੈ ਜੀ।
ਹੂੰ ਕਦੇ ਕਦੇ ਬੱਚਾ ਬੱਚਿਆਂ ਨੇ ਨਹੀਂ ਕਿਹਾ ਕਿ ਹਾਂ ਪਾਪਾ ਕਿਹੜੇ ਕੰਮ ਕਰ ਰਹੇ ਹੋ ਤੁਸੀਂ?
ਨਹੀਂ ਜੀ, ਬੱਚੇ ਸਾਡੇ ਜੀ ਆਪ ਸਪੋਰਟ ਕਰਦੇ ਆ ਜੀ, ਸਾਡੀ ਆਪਣੀ ਵੀ ਕਰਦੇ ਆ।
ਅੱਛਾ ਜੀ।
ਉਹ ਦੇਖੋ ਜੀ, ਉਹ ਦੂਜੇ ਪਾਸੇ ਮੁੰਡਾ ਖੜਿਆ ਜੀ, ਉਹ ਵੀ ਪੂਰੀ ਸਪੋਰਟ ਦੇ ਰਹੇ ਆ ਜੀ ਉਹਨਾਂ ਨੂੰ।
ਅੱਛਾ ਅੱਛਾ, ਉਹਨਾਂ ਨੂੰ ਵੀ
ਉਹ ਆਪਣਾ ਹੀ ਮੁੰਡਾ ਜੀ।
ਹਾਂਜੀ ਹਾਂਜੀ, ਉਹ ਆਪਣਾ ਮੁੰਡਾ ਜੀ, ਉਹ ਦੂਜਾ ਜੀ, ਉਹ ਬਲੈਕ ਪੱਟੇ ਵਾਲਾ ਜੀ।
ਤੁਸੀਂ ਲਵਾਈ ਨਾਲ ਹੋ ਕੇ? ਹਾਂ ਬਿਲ ਹਾਂਜੀ, ਅੱਛਾ ਜੀ, ਆ ਜਾ। ਹੂੰ, ਅੱਛਾ, ਇਹ ਵੀ ਨਾਲ ਹੋ ਕਰਾਉਣਾ।
ਹਾਂਜੀ ਇਹ ਹਾਂਜੀ, ਇਹ ਪੂਰੀ ਸਪੋਰਟ ਕਰਦੇ ਆ ਜੀ।
ਅੱਛਾ ਅੱਛਾ ਅੱਛਾ, ਤਾਂ ਇਹ ਤੁਹਾਡੀ ਜਿਹੜੀ ਲੋਕੇਸ਼ਨ ਥੋੜਾ ਦਰਸ਼ਕਾਂ ਨੂੰ ਸਾਡੇ ਨੂੰ ਦੱਸ ਦਿਓ ਕਿੱਥੇ ਹੈ ਤੁਹਾਡੀ?
ਹਾਂਜੀ ਹਾਂਜੀ ਹਾਂਜੀ, ਇਹ ਲੋਕੇਸ਼ਨ ਸਾਡੀ ਪਿੰਡ ਰਾਣੀ ਮਾਜਰਾ, ਨਿਊ ਚੰਡੀਗੜ੍ਹ ਮੈਕਸ ਦੇ ਕੋਲੇ ਜੀ, ਰਾਣੀ ਮਾਜਰੇ ਦੇ ਆਪੋਜ਼ਿਟ ਹੈ ਜੀ, ਮੇਨ ਰੋਡ ਤੇ ਜੀ।
ਹੂੰ ਹੂੰ ਬਿਲਕੁਲ। ਤੁਸੀਂ ਦੇਖੋ ਕਿ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ ਇਲਾਕੇ ਦੇ ਵੀ ਜਾਂ ਬਾਹਰ ਕਿਤੇ ਤੋਂ ਵੀ ਦੇਖ ਰਹੇ ਨੇ, ਤਾਂ ਤੁਸੀਂ ਅਗਰ ਨਿਊ ਚੰਡੀਗੜ੍ਹ ਆਉਂਦੇ ਹੋ ਤਾਂ ਜ਼ਰੂਰ ਇਸ ਗੁਰਸਿੱਖ ਜੋੜੇ ਤੋਂ ਕੋਈ ਜਿਹੜੇ ਤੁਸੀਂ ਹੋਰ ਪ੍ਰਵਾਸੀ ਰੇਹੜੀਆਂ ਤੋਂ ਖਾਂਦੇ ਹੋ, ਤਾਂ ਕਿਤੇ ਨਾ ਕਿਤੇ ਇੱਥੇ ਵੀ ਆਣ ਕੇ ਇੱਕ ਵਾਰੀ ਜ਼ਰੂਰ ਆਓ, ਤਾਂ ਤੁਹਾਨੂੰ ਦੇਖੋ ਕਿੰਨਾ ਸਕੂਨ ਮਿਲੇਗਾ ਖਾ ਕੇ ਵੀ, ਦੂਜੇ ਪਾਸੇ ਇਹਨਾਂ ਨੂੰ ਵੇਖ ਕੇ ਵੀ ਇੱਕ ਤਸਵੀਰ ਹੁੰਦੀ ਹੈ ਕਿ ਬਹੁਤ ਬਾਰ-ਬਾਰ ਦੇਖਣ ਨੂੰ ਦਿਲ ਕਰਦਾ ਉਸ ਤਸਵੀਰ ਨੂੰ। ਤਾਂ ਇਹ ਉਹ ਜੋੜਾ ਹੈ ਕਿ ਜਿਨ੍ਹਾਂ ਨੇ ਆਪਣੀ ਹੱਥੀਂ ਕਿਰਤ ਦੇ ਨਾਲ ਇਹ ਕਮਾਈ ਸ਼ੁਰੂ ਦਾ ਸਾਧਨ ਕੀਤਾ। ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਜਿਹੜਾ ਇਹਨਾਂ ਨੇ ਵੱਲੋਂ ਇੱਕ ਸਟਾਲ ਲਾਈ ਹੋਈ ਹੈ। ਪਰ ਦੱਸਿਆ ਜਾ ਰਿਹਾ ਕਿ ਕੁਝ ਉਹ ਸਾਹਮਣੇ ਸੁਮਿਤ ਜ਼ੂਮ ਕਰਕੇ ਦਿਖਾ ਦੇ, ਕੁਝ ਪ੍ਰਵਾਸੀ ਇਹਨਾਂ ਨੂੰ ਇੱਥੇ ਸਟਾਲ ਨਹੀਂ ਲਾਉਣ ਦੇ ਰਹੇ ਸੀ, ਪਰ ਉਸ ਤੋਂ ਬਾਅਦ ਜਾ ਕੇ ਫਿਰ ਇਹਨਾਂ ਨੇ ਦੱਸਿਆ ਕਿ ਗੁਰੂ ਦਾ ਸਿੱਖ ਨਾ ਕਿਸੇ ਤੋਂ ਡਰਦਾ ਨਾ ਝੁਕਦਾ ਹੈ ਤੇ ਦੂਜੇ ਪਾਸੇ ਮਿਹਨਤ ਜ਼ਰੂਰ ਕਰਦਾ ਹੈ। ਤਾਂ ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਇੱਥੇ ਆਪਣਾ ਫਿਕਸ ਸਟਾਲ ਲਗਾਈ ਹੈ। ਤਾਂ ਹੁਣ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰ ਰਿਹਾ, ਪਰ ਸਾਡੇ ਪੰਜਾਬੀਆਂ ਨੂੰ ਚਾਹੀਦਾ ਹੈ ਕਿ ਪ੍ਰਵਾਸੀਆਂ ਕੋਲ ਠੀਕ ਹੈ, ਉਹ ਆਪਣੀ ਮਿਹਨਤ ਕਮਾਈ ਕਰ ਰਹੇ ਨੇ, ਪ੍ਰਵਾਸੀ ਬਹੁਤ ਪੰਜਾਬ ਦੇ ਵਿੱਚ ਆਏ ਹੋਏ ਨੇ, ਉਹ ਖਾ ਸਕਦਾ ਹੈ ਪ੍ਰਵਾਸੀਆਂ ਕੋਲ ਜਾ ਕੇ, ਪਰ ਜਿਹੜੇ ਸਾਡੇ ਸਰਦਾਰ ਭਾਈ ਨੇ, ਪੰਜਾਬੀ ਭਾਈ ਨੇ, ਉਹ ਪ੍ਰਵਾਸੀ ਰੇਹੜੀਆਂ ਤੋਂ ਖੜਦੇ ਨੇ, ਬੜਾ ਦੁੱਖ ਹੁੰਦਾ ਕਿ ਆਪਣੇ ਦੀ ਲੱਗੀ ਹੋਈ ਹੈ, ਇੱਕ ਗੁਰਸਿੱਖ ਦੀ ਸਟਾਲ ਲੱਗੀ ਹੋਈ ਹੈ, ਉੱਥੇ ਪਹੁੰਚਦੇ ਨਹੀਂ ਪਰ ਉੱਥੇ ਖਾਣਾ ਪੈਂਦਾ ਉਹਨਾਂ ਨੂੰ।
ਕੋਈ ਨਹੀਂ, ਪਾ ਦੋ। ਕੋਈ ਨਹੀਂ, ਪਾ ਦੋ, ਪਾ ਦੋ। ਨਾ ਨਾ, ਰੋਲ ਤਾਂ ਨਿਕਲ ਹੀ ਜਾਣਾ।
ਤਾਂ ਜ਼ਰੂਰ ਇੱਥੇ ਜ਼ਰੂਰ ਸਾਥ ਦਿਓ, ਵੱਧ ਤੋਂ ਵੱਧ ਪਹੁੰਚੋ ਤੇ ਨਾਲ ਦੀ ਨਾਲ ਅੱਗੇ ਵਾਸਤੇ ਹੋਰ ਵੀ ਨੌਜਵਾਨਾਂ ਨੂੰ ਐਪਰੀਸ਼ੀਏਟ ਕਰੋ ਕਿ ਤਾਂ ਕਿ ਉਹ ਵੀ ਆਪਣਾ ਇਸ ਤਰੀਕੇ ਦੀ ਹੱਥੀਂ ਕਿਰਤ ਕਰ ਸਕਣ।
ਬਾਅਦ ਚ ਪਾ
ਧੰਨਵਾਦ।
ਤੇਲ।